ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੀਲਾ ਵਸਦੇ ਸਾਰੇ ਹੀ ਪੰਜਾਬੀ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਸੰਗਤਾਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਚੜ੍ਹਦੀ ਕਲਾ ਸਪੋਰਟਸ ਕਲੱਬ bulacan ਵੱਲੋਂ bulacan ਦੇ ਸਪੋਰਟਸ ਕੰਪਲੈਕਸ ਦੇ ਵਿੱਚ ਬਹੁਤ ਵੱਡਾ ਜਿਹੜਾ 6 ਅਪ੍ਰੈਲ ਨੂੰ ਕਬੱਡੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ, ਜਿੱਥੇ ਕਬੱਡੀ ਦੇ ਉੱਚ ਕੋਟੀ ਦੇ ਜਿਹੜੇ ਸੁਪਰਸਟਾਰ ਖਿਡਾਰੀ ਆ ਰਹੇ ਨੇ ਤੇ ਜਿੱਥੇ ਰੱਸਾਕਸ਼ੀ ਤੇ ਵਾਲੀਬਾਲ ਦੇ ਬਹੁਤ ਤਕੜੇ ਮੁਕਾਬਲੇ ਹੋਣੇ ਆ। ਤੇ ਸਾਡੀ ਸਮੁੱਚੀ bulacan ਚੜ੍ਹਦੀ ਕਲਾ ਸਪੋਰਟਸ ਕਲੱਬ ਵੱਲੋਂ ਮਨੀਲਾ ਵਸਦੇ ਸਾਰੇ ਭਾਈਚਾਰੇ ਨੂੰ ਜਿਹੜਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਖੁੱਲ੍ਹੇ ਸੱਦੇ ਆ। ਆਪਾਂ ਸਾਰਿਆਂ ਨੇ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦਾ ਜਿਹੜਾ ਆਨੰਦ ਮਾਣਨਾ ਹੈ, ਰਲ ਮਿਲ ਕੇ ਲਾਉਣੀਆਂ ਨੇ ਰੌਣਕਾਂ। ਤੁਹਾਡਾ ਦਾਸ ਕਬੱਡੀ ਕਮੈਂਟੇਟਰ Nimma Sekha ਚੜ੍ਹਦੀ ਕਲਾ ਸਪੋਰਟਸ ਕਲੱਬ bulacan ਦੇ ਸੱਦੇ ਦੇ ਉੱਤੇ ਜਿਹੜਾ ਸਪੈਸ਼ਲ ਮੈਂ ਵੀ ਪਹੁੰਚ ਚੁੱਕਿਆ ਤੇ ਤੁਸੀਂ ਵੀ ਸਾਰੇ ਹੁੰਮ ਹੁਮਾ ਕੇ ਪਹੁੰਚੋ ਤੇ ਇਸ ਕਬੱਡੀ ਮਹਾਕੁੰਭ ਦੀ ਜਿਹੜੀ ਆਪਾਂ ਰੌਣਕ ਨੂੰ ਵਧਾਈਏ। ਤੇ ਜਿੱਥੇ ਪੰਜਾਬੀ ਗਏ ਨੇ, ਉੱਥੇ ਉੱਥੇ ਕਬੱਡੀ ਨੂੰ ਜਿਹੜਾ ਨਾਲ ਲੈ ਕੇ ਗਏ ਨੇ ਤੇ ਪੰਜਾਬੀਆਂ ਦੀ ਜਿਹੜੀ ਇਸੇ ਤਰ੍ਹਾਂ ਸਰਦਾਰੀ, ਚੜ੍ਹਦੀ ਕਲਾ ਜਿਹੜੀ ਦੇਸਾਂ ਵਿਦੇਸ਼ਾਂ ਦੇ ਵਿੱਚ ਹੁੰਦੀ ਰਵੇ। ਤੇ ਹੁਣ ਸਾਡੇ ਇਸ ਕਲੱਬ ਦੇ ਪ੍ਰਧਾਨ ਪੱਪੂ ਜੀ bulacan, ਉਹ ਵੀ ਚੰਦ ਸ਼ਬਦ ਜਿਹੜੇ ਤੁਹਾਡੇ ਨਾਲ ਸਾਂਝੇ ਕਰਨਗੇ।
ਸਤਿ ਸ੍ਰੀ ਅਕਾਲ ਜੀ ਸਾਰੇ ਪੰਜਾਬੀ ਭਰਾਵਾਂ ਨੂੰ, ਫਿਲਪੀਨ ਵਿੱਚ ਵਸਦਿਆਂ ਨੂੰ। ਆਪਣੇ ਅਪ੍ਰੈਲ 6 ਨੂੰ ਦਿਨ ਐਤਵਾਰ ਟੂਰਨਾਮੈਂਟ ਕਰਾਉਣ ਜਾ ਰਹੇ ਹਾਂ ਅਸੀਂ bulacan ਸਪੋਰਟਸ ਕੰਪਲੈਕਸ ਦੇ ਵਿੱਚ। ਸਾਰੇ ਪੰਜਾਬੀ ਭਰਾਵਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਸਾਰੇ ਹੁੰਮ ਹੁਮਾ ਕੇ ਜ਼ਰੂਰ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਨੂੰ ਹੋਰ ਚਾਰ ਚੰਦ ਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।